ਪੁਲਿਸ ਸਥਾਨਾ ਮਹੱਕਮਪੁਰਾ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਕੁਝ ਦਿਨ ਪਹਿਲਾਂ ਕਾਰ ਸਵਾਰਾਂ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ ਸਨ ਅਤੇ ਗੋਲੀਆਂ ਲੱਗਣ ਨਾਲ ਇੱਕ ਦੀ ਮੌਤ ਵੀ ਹੋ ਗਈ ਸੀ ਅਤੇ ਇਹਨਾਂ ਪਾਸੋਂ ਇੱਕ ਪਿਸਤੌਲ 30 ਬੋਰ ਦੇ ਨਾਲ ਤਿੰਨ ਜ਼ਿੰਦਾ ਕਾਰਤੂਸ ਇੱਕ ਪਿਸਤੌਲ 32 ਬੋਰ ਅਤੇ ਇੱਕ ਪਿਸਤੌਲ 45 ਬੋਰ ਦੇ ਨਾਲ 7 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਤੀਜੇ ਦੋਸ਼ੀ ਦੀ ਗ੍ਰਿਫਤਾਰੀ ਮੁਕਾਬਲੇ ਦੌਰਾਨ ਕੀਤੀ ਗਈ ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਵੱਲੋਂ ਸਾਂਝੀ ਕੀਤੀ ਗਈ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਹਿੰਸ ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਹੈ ਐਫ ਆਈ ਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸ਼ਰੀਨ ਮੋਹੰਮਦਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਗੰਜਾ ਉਹ ਇੰਜਰ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ ਐਸਐਚਓ ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਇਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲਿਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਇਹ ਰਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਮੁਕੱਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਜਿਹੜਾ ਆ ਕਿੰਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮੁਲਜ਼ਮ ਹੈ ਤੇ ਸਦਨਸ਼ੂ ਸ਼ਰਮਾ ਜਿਹਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ੈਟ ਦਾ ਵੀ ਕੇਸ ਰਿਸਟਰ ਹੈ ਔਰ ਇਹਦੀ ਸਦਨਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇ ਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 38 ਬੋਰ ਤਿੰਨ ਲਾਈਫ ਕੈਟਰੇਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ ਸੱਤ ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਖਮਪੁਰੇ ਦਾ ਉਦੇ ਜਿਹੜਾ ਰੋਲਵਰ ਸੀਗਾ ਉਹਨੇ ਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲੱਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ ਬੇਸਿਕਲੀ ਇਹ ਮਾਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਾਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਦੇ ਚ ਗੁਰਪ੍ਰੀਤ ਜਿਹੜਾ ਗੰਗੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪਰਾਨੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚ ਬਾਕੀ ਨੇ ਅਜੇ ਅਰੈਸਟ ਕਰਨੇ ਹੁਣ ਲੇਟੈਸਟ ਫਿਰੇ ਬਾਅਦ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੂੰ